ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਪੂਰਨਮਾਸ਼ੀ ਦਾ ਦਿਨ ਹੈ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਜੀ ਕਿ ਇਸ ਦਿਨ ਜੇਕਰ ਤੁਸੀਂ ਜੀਰੇ ਦੇ ਪੰਜ ਦਾਣੇ ਇਸ ਜਗ੍ਹਾ ਤੇ ਰੱਖ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਵਿੱਚ ਵਾਧਾ ਹੋ ਜਾਵੇਗਾ।
ਸਾਧ ਸੰਗਤ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਪੂਰਨਮਾਸ਼ੀ ਦਾ ਦਿਨ ਹੈ ਤੇ ਨਾਲ ਹੀ ਦੱਸਿਆ ਜਾ ਰਿਹਾ ਹੈ ਜੀ ਇਸ ਦਿਨ ਜੇਕਰ ਤੁਸੀਂ ਜੀਰੇ ਦੇ ਪੰਜ ਦਾਣੇ ਇਸ ਜਗ੍ਹਾ ਤੇ ਰੱਖ ਦਿਓਗੇ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਵਿੱਚ ਵਾਧਾ ਹੋ ਜਾਵੇਗਾ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਾਧ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਆਪਣੀ ਪੂਰੀ ਸ਼ਰਧਾ ਤੇ ਵਿਸ਼ਵਾਸ ਰੱਖ ਲੈਂਦੇ ਹਾਂ, ਪਰਮਾਤਮਾ ਸਾਡੇ ਅੱਧੇ ਕੰਮ ਜੋ ਅਧੂਰੇ ਹੁੰਦੇ ਹਨ ਉਹਨਾਂ ਨੂੰ ਪੂਰਾ ਕਰ ਦਿੰਦੇ ਹਨ।
ਸਾਧ ਸੰਗਤ ਜੀ, ਜਦੋਂ ਅਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਆਪਣੀ ਪੂਰੀ ਸ਼ਰਧਾ ਤੇ ਵਿਸ਼ਵਾਸ ਰੱਖ ਲੈਂਦੇ ਹਾਂ, ਪਰਮਾਤਮਾ ਸਾਡੇ ਅੱਧੇ ਕੰਮ ਪੂਰਾ ਕਰ ਦਿੰਦੇ ਹਨ।
ਕਿਉਂਕਿ ਸਾਧ ਸੰਗਤ ਜੀ, ਜੇ ਅਸੀਂ ਇਹ ਸੋਚਣਾ ਹੈ ਕਿ ਮੇਰਾ ਕੁਝ ਨਹੀਂ ਬਣਨਾ, ਮੇਰਾ ਕੁਝ ਹੋ ਹੀ ਨਹੀਂ ਸਕਦਾ, ਮੈਂ ਕਿਸੇ ਵੀ ਕੰਮ ਵਿੱਚ ਸਫਲ ਨਹੀਂ ਹੋ ਸਕਦਾ, ਫਿਰ ਉਹ ਕੰਮ ਕਿੱਥੋਂ ਬਣੇਗਾ?
ਕਿਉਂਕਿ ਸਾਧ ਸੰਗਤ ਜੀ, ਜੇ ਅਸੀਂ ਇਹ ਸੋਚਣਾ ਹੈ ਕਿ ਮੇਰਾ ਕੁਝ ਨਹੀਂ ਬਣਨਾ, ਮੇਰਾ ਕੁਝ ਹੋ ਹੀ ਨਹੀਂ ਸਕਦਾ, ਮੈਂ ਕਿਸੇ ਵੀ ਕੰਮ ਵਿੱਚ ਸਫਲ ਨਹੀਂ ਹੋ ਸਕਦਾ, ਫਿਰ ਉਹ ਕੰਮ ਕਿੱਥੋਂ ਬਣੇਗਾ?
ਪਰ ਜੇ ਅਸੀਂ ਪੂਰੀ ਹੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਸ਼ਹੀਦ ਸਿੰਘਾਂ ਦੇ ਅੱਗੇ ਆਪਣੀ ਝੋਲੀ ਅੱਡਾਂਗੇ ਤਾਂ ਸ਼ਹੀਦ ਸਿੰਘ ਸਾਡੇ ਤੇ ਜ਼ਰੂਰ ਕਿਰਪਾ ਕਰ ਦੇਣਗੇ।
ਪਰ ਜੇ ਪੂਰੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਸ਼ਹੀਦ ਸਿੰਘਾਂ ਦੇ ਅੱਗੇ ਆਪਣੀ ਝੋਲੀ ਅੱਡਾਂਗੇ ਤਾਂ ਸ਼ਹੀਦ ਸਿੰਘ ਸਾਡੇ ਤੇ ਜ਼ਰੂਰ ਕਿਰਪਾ ਕਰ ਦੇਣਗੇ।
ਇਸ ਗੱਲ ਨੂੰ ਕਦੇ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਵੇਖਿਓ।
ਇਸ ਗੱਲ ਨੂੰ ਕਦੇ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਵੇਖਿਓ।
ਸਾਧ ਸੰਗਤ ਜੀ, ਜਿਨ੍ਹਾਂ ਦਾ ਵਿਸ਼ਵਾਸ ਸ਼ਰਧਾ ਭਾਵਨਾ ਹੁੰਦੀ ਹੈ, ਉਹਨਾਂ ਦੇ ਕਾਰਜ ਫਿਰ ਆਪੇ ਰਾਸ ਹੋ ਜਾਂਦੇ ਹਨ।
ਸਾਧ ਸੰਗਤ ਜੀ, ਜਿਨ੍ਹਾਂ ਦਾ ਵਿਸ਼ਵਾਸ ਸ਼ਰਧਾ ਭਾਵਨਾ ਹੁੰਦੀ ਹੈ, ਉਹਨਾਂ ਦੇ ਕਾਰਜ ਫਿਰ ਆਪੇ ਰਾਸ ਹੋ ਜਾਂਦੇ ਹਨ।
ਜਿਨ੍ਹਾਂ ਦੇ ਵਿਸ਼ਵਾਸ ਸ਼ਰਧਾ ਭਾਵਨਾ ਵਿੱਚ ਕੋਈ ਕਮੀ ਨਹੀਂ ਰਹਿ ਜਾਂਦੀ, ਪਾਠ gurbani ਪੜ੍ਹਨ ਵਿੱਚ, ਜਪ ਤਪ ਵਿੱਚ ਕੋਈ ਕਮੀ ਨਹੀਂ ਰਹਿੰਦੀ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ।
ਜਿਨ੍ਹਾਂ ਦੇ ਵਿਸ਼ਵਾਸ ਸ਼ਰਧਾ ਭਾਵਨਾ ਵਿੱਚ ਕੋਈ ਕਮੀ ਨਹੀਂ ਰਹਿ ਜਾਂਦੀ, ਪਾਠ gurbani ਪੜ੍ਹਨ ਵਿੱਚ, ਜਪ ਤਪ ਕਮੀ ਨਹੀਂ ਰਹਿੰਦੀ, ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ।
ਸਾਧ ਸੰਗਤ ਜੀ, ਸ਼ਰਧਾ ਭਾਵਨਾ ਦੀ ਗੱਲ ਹੁੰਦੀ ਹੈ।
ਸਾਧ ਸੰਗਤ ਜੀ, ਸ਼ਰਧਾ ਭਾਵਨਾ ਦੀ ਗੱਲ ਹੁੰਦੀ ਹੈ।
ਜਦੋਂ ਇੱਕ ਗੱਲ ਤੁਸੀਂ ਅਕਸਰ ਵੇਖੀ ਹੋਵੇਗੀ ਕਿ ਸਾਰੇ ਹੀ ਤੁਹਾਡੇ ਜਦੋਂ ਖਿਲਾਫ ਹੋ ਜਾਂਦੇ ਹਨ, ਦੁਨੀਆ ਤਾਹਨੇ ਮਿਹਣੇ ਮਾਰਨ ਲੱਗ ਜਾਂਦੀ ਹੈ।
ਜਦੋਂ ਇੱਕ ਗੱਲ ਤੁਸੀਂ ਅਕਸਰ ਵੇਖੀ ਹੋਵੇਗੀ ਕਿ ਸਾਰੇ ਹੀ ਤੁਹਾਡੇ ਜਦੋਂ ਖਿਲਾਫ ਹੋ ਜਾਂਦੇ ਹਨ, ਦੁਨੀਆ ਤਾਨੇ ਮਿਹਣੇ ਮਾਰਨ ਲੱਗ ਜਾਂਦੀ ਹੈ।
ਤੁਹਾਡਾ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਜਿਹੜੇ ਹੁੰਦੇ ਹਨ, ਮਾੜੇ ਸਮੇਂ 'ਚ ਤੁਹਾਡਾ ਸਾਥ ਛੱਡ ਦਿੰਦੇ ਹਨ, ਤੁਹਾਡਾ ਕੋਈ ਵੀ ਸਕਾ ਨਹੀਂ ਰਹਿ ਜਾਂਦਾ।
ਤੁਹਾਡਾ ਕੋਈ ਸਾਕ ਸੰਬੰਧੀ ਰਿਸ਼ਤੇਦਾਰ ਜਿਹੜੇ ਹੁੰਦੇ ਹਨ, ਮਾੜੇ ਸਮੇਂ 'ਚ ਤੁਹਾਡਾ ਸਾਥ ਛੱਡ ਦਿੰਦੇ ਹਨ, ਤੁਹਾਡਾ ਕੋਈ ਵੀ ਸਕਾ ਨਹੀਂ ਰਹਿ ਜਾਂਦਾ।
ਸਾਧ ਸੰਗਤ ਜੀ, ਉਸ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਵੇਖ ਲਿਓ।
ਸਾਧ ਸੰਗਤ ਵੇਲੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਵੇਖ ਲਿਓ।
ਜਦੋਂ ਤੁਸੀਂ ਭਰੋਸਾ ਰੱਖ ਕੇ ਗੁਰੂ ਸਾਹਿਬਾਨ ਦੇ ਅੱਗੇ ਅਰਦਾਸ ਕਰੋਗੇ ਤਾਂ ਗੁਰੂ ਸਾਹਿਬ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ।
ਜਦੋਂ ਤੁਸੀਂ ਭਰੋਸਾ ਰੱਖ ਕੇ ਗੁਰੂ ਸਾਹਿਬਾਨ ਦੇ ਅੱਗੇ ਅਰਦਾਸ ਕਰੋਗੇ ਤਾਂ ਗੁਰੂ ਸਾਹਿਬ ਤੁਹਾਡੇ ਤੇ ਮਿਹਰਬਾਨ ਹੋ ਜਾਣਗੇ।
ਸ਼ਹੀਦ ਸਿੰਘ ਤੁਹਾਡੇ ਆਸ-ਪਾਸ ਆਪਣਾ ਪਹਿਰਾ ਲਗਾ ਦੇਣਗੇ।
ਸ਼ਹੀਦ ਸਿੰਘ ਤੁਹਾਡੇ ਆਸ-ਪਾਸ ਆਪਣਾ ਪਹਿਰਾ ਲਗਾ ਦੇਣਗੇ।
ਸਾਡੇ ਸਾਰੇ ਹੀ ਦੁੱਖ ਦਲਿੱਦਰ ਕਸ਼ਟ ਜਿਹੜੇ ਹਨ ਪਲਾਂ ਵਿੱਚ ਦੂਰ ਹੋ ਜਾਣਗੇ।
ਸਾਡੇ ਸਾਰੇ ਹੀ ਦੁੱਖ ਦਲਿੱਦਰ ਕਸ਼ਟ ਜਿਹੜੇ ਹਨ ਪਲਾਂ ਵਿੱਚ ਦੂਰ ਹੋ ਜਾਣਗੇ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਤੰਦਰੁਸਤੀ ਬਖਸ਼ਦੇ ਹਨ।
ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਤੰਦਰੁਸਤੀ ਬਖਸ਼ਦੇ ਹਨ।
ਪਰ ਇੱਥੇ ਗੱਲ ਸਾਧ ਸੰਗਤ ਜੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੀ ਹੈ।
ਪਰ ਇੱਥੇ ਗੱਲ ਸਾਧ ਸੰਗਤ ਜੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੀ ਹੈ।
ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਵਿਸ਼ਵਾਸ ਕਿੰਨਾ ਕੁ ਰੱਖਣਾ ਹੈ, ਇਸ ਤਰੀਕੇ ਦੀ ਸ਼ਰਧਾ ਭਾਵਨਾ ਨੂੰ ਲੈ ਕੇ ਅੱਜ ਤੁਹਾਡੇ ਨਾਲ ਜੋ ਅਸੀਂ ਵੀਡੀਓ ਨੂੰ ਸਾਂਝ ਪਾਉਣ ਵਾਲੇ ਹਾਂ, ਸਾਧ ਸੰਗਤ ਜੀ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਦੱਸਣ ਵਾਲੇ ਹਾਂ।
ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਵਿਸ਼ਵਾਸ ਕਿੰਨਾ ਕੁ ਰੱਖਣਾ ਹੈ, ਇਸ ਦੀ ਸ਼ਰਧਾ ਭਾਵਨਾ ਨੂੰ ਲੈ ਕੇ ਅੱਜ ਤੁਹਾਡੇ ਨਾਲ ਜੋ ਅਸੀਂ ਵੀਡੀਓ ਨੂੰ ਸਾਂਝ ਪਾਉਣ ਵਾਲੇ ਹਾਂ, ਸਾਧ ਸੰਗਤ ਜੀ ਤੁਹਾਨੂੰ ਕੁਝ ਜ਼ਰੂਰੀ ਗੱਲਾਂ ਦੱਸਣ ਵਾਲੇ ਹਾਂ, ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣਾ।
ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰ ਲੈਣਾ। ਸਾਧ ਸੰਗਤ ਜੀ, ਬਹੁਤ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ।
ਸਾਧ ਸੰਗਤ ਜੀ, ਬਹੁਤ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ।
ਬਹੁਤ ਭੈਣ ਭਰਾ ਇਹ ਕਹਿਣਾ ਹੁੰਦਾ ਹੈ ਘਰ ਵਿੱਚ ਪੈਸਾ ਟਿਕਦਾ ਨਹੀਂ, ਕਰਜ਼ੇ ਤੋਂ ਪਰੇਸ਼ਾਨ ਹਾਂ।
ਬਹੁਤ ਭੈਣ ਭਰਾ ਦਾ ਇਹ ਕਹਿਣਾ ਹੁੰਦਾ ਹੈ ਘਰ ਵਿੱਚ ਪੈਸਾ ਕਰਜ਼ੇ ਤੋਂ ਪਰੇਸ਼ਾਨ ਹਾਂ, ਜਿਸ ਦੇ ਕਰਕੇ ਆਖਦੇ ਹਨ ਸਾਡੇ ਘਰ ਦੀ ਜੋ ਰਸੋਈ ਵਿੱਚ ਪਏ ਹੋਏ ਕੁਝ ਮਸਾਲੇ ਹਨ, ਉਹਨਾਂ ਦਾ ਜਿਵੇਂ ਅਸੀਂ ਸਹੀ ਜੇਕਰ ਇਸਤੇਮਾਲ ਕਰੀਏ ਤਾਂ ਸਾਧ ਸੰਗਤ ਜੀ ਸਾਡੀ ਕਿਸਮਤ ਨੂੰ ਬਦਲ ਕੇ ਰੱਖ ਸਕਦੇ
ਜਿਸ ਦੇ ਕਰਕੇ ਆਖਦੇ ਹਨ ਸਾਡੇ ਘਰ ਦੀ ਜੋ ਰਸੋਈ ਵਿੱਚ ਪਏ ਹੋਏ ਕੁਝ ਮਸਾਲੇ ਹਨ, ਉਹਨਾਂ ਦਾ ਜਿਵੇਂ ਅਸੀਂ ਸਹੀ ਜੇਕਰ ਇਸਤੇਮਾਲ ਕਰੀਏ ਤਾਂ ਸਾਧ ਸੰਗਤ ਜੀ ਸਾਡੀ ਕਿਸਮਤ ਨੂੰ ਬਦਲ ਕੇ ਰੱਖ ਸਕਦੇ ਹਨ।
ਇਸੇ ਤਰ੍ਹਾਂ ਅੱਜ ਤੁਹਾਨੂੰ ਦੱਸਣ ਵਾਲੇ ਹਾਂ, ਜਿਵੇਂ ਪੂਰਨਮਾਸ਼ੀ ਦਾ ਸਮਾਂ ਹੈ, ਇਸ ਦਿਨ ਅਸੀਂ ਇੱਕ ਛੋਟਾ ਜਿਹਾ ਘਰੇਲੂ ਉਪਾਅ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਤੁਸੀਂ ਆਪਣੇ ਘਰ ਵਿੱਚ ਜ਼ਰੂਰ ਕਰ ਲੈਣਾ ਹੈ।
ਇਸੇ ਤਰ੍ਹਾਂ ਅੱਜ ਤੁਹਾਨੂੰ ਦੱਸਣ ਵਾਲੇ ਹਾਂ, ਜਿਵੇਂ ਪੂਰਨਮਾਸ਼ੀ ਦਾ ਸਮਾਂ ਹੈ, ਇਸ ਦਿਨ ਅਸੀਂ ਇੱਕ ਛੋਟਾ ਜਿਹਾ ਘਰੇਲੂ ਉਪਾਅ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਤੁਸੀਂ ਆਪਣੇ ਘਰ ਵਿੱਚ ਜ਼ਰੂਰ ਕਰ ਲੈਣਾ ਹੈ।
ਜਿਹੜੇ ਭੈਣ ਭਰਾਵਾਂ ਦੇ ਘਰਾਂ ਵਿੱਚ ਗਰੀਬੀ ਹੈ, ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹੈ, ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਆਉਂਦਾ, ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਪੈਸੇ ਨੂੰ ਲੈ ਕੇ ਪਰੇਸ਼ਾਨੀ ਹੈ, ਘਰ ਵਿੱਚ ਕਲੇਸ਼ ਹੈ, ਤਾਂ ਸਾਧ ਸੰਗਤ ਜੀ, ਉਹ ਭੈਣ ਭਰਾ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲੈਣ।
ਜਿਹੜੇ ਭੈਣ ਭਰਾਵਾਂ ਦੇ ਘਰਾਂ ਵਿੱਚ ਗਰੀਬੀ ਹੈ, ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹੈ, ਜਿਨ੍ਹਾਂ ਦੇ ਘਰ ਵਿੱਚ ਪੈਸਾ ਨਹੀਂ ਆਉਂਦਾ, ਪੈਸੇ ਵਿੱਚ ਬਰਕਤ ਨਹੀਂ ਪੈਂਦੀ, ਪੈਸੇ ਨੂੰ ਲੈ ਕੇ ਪਰੇਸ਼ਾਨੀ ਹੈ, ਘਰ ਵਿੱਚ ਕਲੇਸ਼ ਹੈ, ਤਾਂ ਸਾਧ ਸੰਗਤ ਜੀ, ਉਹ ਭੈਣ ਭਰਾ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣ ਲੈਣ।
ਸਾਧ ਸੰਗਤ ਜੀ, ਆਪਣੇ ਘਰ ਦੀ ਰਸੋਈ ਦੇ ਵਿੱਚ ਜਿਹੜੇ ਮਸਾਲੇ ਦੇ ਤੌਰ ਤੇ ਵਰਤਿਆ ਜਾਣ ਵਾਲਾ ਜੀਰਾ ਹੁੰਦਾ ਹੈ, ਉਸ ਦਾ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ।
ਸਾਧ ਸੰਗਤ ਜੀ, ਆਪਣੇ ਘਰ ਦੀ ਰਸੋਈ ਦੇ ਵਿੱਚ ਜਿਹੜੇ ਮਸਾਲੇ ਦੇ ਤੌਰ ਤੇ ਵਰਤਿਆ ਜਾਣ ਵਾਲਾ ਜੀਰਾ ਹੁੰਦਾ ਹੈ, ਉਸਦਾ ਤੁਹਾਨੂੰ ਉਪਾਅ ਦੱਸਣ ਵਾਲੇ ਹਾਂ।
ਜੇਕਰ ਤੁਸੀਂ ਪੂਰਨਮਾਸ਼ੀ ਦੇ ਮੌਕੇ ਜਾਂ ਫਿਰ ਸ਼ਨੀਵਾਰ ਨੂੰ ਇਸ ਉਪਾਅ ਨੂੰ ਘਰ ਵਿੱਚ ਕਰ ਲੈਂਦੇ ਹੋ, ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ।
ਜੇਕਰ ਤੁਸੀਂ ਪੂਰਨਮਾਸ਼ੀ ਦੇ ਮੌਕੇ ਜਾਂ ਫਿਰ ਸ਼ਨੀਵਾਰ ਨੂੰ ਇਸ ਉਪਾਅ ਨੂੰ ਘਰ ਵਿੱਚ ਕਰ ਲੈਂਦੇ ਹੋ, ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ।
ਕਈ ਭੈਣ ਭਰਾ ਇਸ ਗੱਲ ਤੋਂ ਜਾਣੂ ਨਹੀਂ ਹੁੰਦੇ, ਜਿਹੜੇ ਉਹਨਾਂ ਦੇ ਘਰਾਂ ਦੇ ਮਸਾਲੇ ਪਏ ਹਨ, ਉਹਨਾਂ ਦਾ ਸਹੀ ਇਸਤੇਮਾਲ ਕਿਵੇਂ ਕਰਨਾ ਹੈ।
ਕਈ ਭੈਣ ਭਰਾ ਇਸ ਗੱਲ ਤੋਂ ਜਾਣੂ ਨਹੀਂ ਹੁੰਦੇ, ਜਿਹੜੇ ਉਹਨਾਂ ਦੇ ਘਰਾਂ ਦੇ ਮਸਾਲੇ ਪਏ ਹਨ, ਉਹਨਾਂ ਦਾ ਸਹੀ ਇਸਤੇਮਾਲ ਕਿਵੇਂ ਕਰਨਾ ਹੈ।
ਜਿਵੇਂ ਸਾਧ ਸੰਗਤ ਜੀ, ਸਾਡੇ ਖਾਣੇ ਨੂੰ ਬਹੁਤ ਜ਼ਿਆਦਾ ਮਸਾਲੇ ਜਿਹੜੇ ਹਨ ਸਵਾਦਿਸ਼ਟ ਬਣਾ ਦਿੰਦੇ ਹਨ, ਇਸੇ ਹੀ ਤਰ੍ਹਾਂ ਸਾਡਾ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਨ।
ਜਿਵੇਂ ਸਾਧ ਸੰਗਤ ਜੀ, ਸਾਡੇ ਖਾਣੇ ਨੂੰ ਬਹੁਤ ਜ਼ਿਆਦਾ ਮਸਾਲੇ ਜਿਹੜੇ ਹਨ ਸਵਾਦਿਸ਼ਟ ਬਣਾ ਦਿੰਦੇ ਹਨ। ਇਸੇ ਹੀ ਤਰ੍ਹਾਂ ਸਾਡਾ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਸਕਦੇ ਹਨ।
ਜੇਕਰ ਅਸੀਂ ਇਸ ਦਿਨ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ, ਇਹੋ ਜਿਹੀ ਜਗ੍ਹਾ ਤੇ ਜਿੱਥੇ ਜੀਰੇ ਦੇ ਪੰਜ ਦਾਣੇ ਸੁੱਟਣੇ ਹਨ, ਅਸੀਂ ਇੱਕ ਸਿੰਪਲ ਤੇ ਘਰੇਲੂ ਉਪਾਅ ਕਰ ਸਕਦੇ ਹਾਂ।
ਜੇਕਰ ਅਸੀਂ ਇਸ ਦਿਨ ਆਪਣੇ ਘਰ ਦੇ ਵਿੱਚ ਇਹੋ ਜਿਹੀ ਜਗ੍ਹਾ ਤੇ ਜਿੱਥੇ ਜੀਰੇ ਦੇ ਪੰਜ ਦਾਣੇ ਸੁੱਟਣੇ ਹਨ, ਅਸੀਂ ਇੱਕ ਸਿੰਪਲ ਤੇ ਘਰੇਲੂ ਉਪਾਅ ਕਰ ਸਕਦੇ ਹਾਂ।
ਇਸ ਨਾਲ ਫਿਰ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਵੇਗਾ।
ਇਸ ਨਾਲ ਫਿਰ ਸਾਡੀ ਜ਼ਿੰਦਗੀ ਦੀਆਂ ਮੁਸ਼ਕਿਲਾਂ ਦਾ ਅੰਤ ਹੋ ਜਾਵੇਗਾ।
ਤੁਹਾਡੀ ਹਰ ਇੱਕ ਪਰੇਸ਼ਾਨੀ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ।
ਤੁਹਾਡੀ ਹਰ ਇੱਕ ਪਰੇਸ਼ਾਨੀ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ।
ਸਾਧ ਸੰਗਤ ਜੀ, ਸਾਨੂੰ ਵਾਸਤੂ ਦੋਸ਼ ਦੇ ਅਨੁਸਾਰ ਸਾਨੂੰ ਜੀਰੇ ਦੇ ਕਈ ਉਪਾਅ ਦੱਸੇ ਜਾਂਦੇ ਹਨ, ਜਿਹਨੂੰ ਕਰਨ ਦੇ ਨਾਲ ਸਿਰਫ ਅਸੀਂ ਆਪਣੀ ਜ਼ਿੰਦਗੀ ਨੂੰ ਹੀ ਸੁਖਾਲਾ ਨਹੀਂ ਕਰ ਪਾਉਂਦੇ, ਜਿਸ ਦੇ ਨਾਲ ਸਾਡੀ ਧਨ ਸੰਬੰਧੀ ਵੀ ਜਿੰਨੀਆਂ ਮੁਸ਼ਕਿਲਾਂ ਹੁੰਦੀਆਂ ਹਨ, ਸਾਰੀਆਂ ਦੂਰ ਹੋ ਜਾਣਗੀਆਂ।
ਸਾਧ ਸੰਗਤ ਜੀ, ਸਾਨੂੰ ਵਾਸਤੂ ਦੋਸ਼ ਦੇ ਅਨੁਸਾਰ ਜੀਰੇ ਦੇ ਕਈ ਉਪਾਅ ਦੱਸੇ ਜਾਂਦੇ ਹਨ, ਜਿਹਨੂੰ ਕਰਨ ਦੇ ਨਾਲ ਸਿਰਫ ਅਸੀਂ ਆਪਣੀ ਜ਼ਿੰਦਗੀ ਨੂੰ ਹੀ ਸੁਖਾਲਾ ਨਹੀਂ ਕਰ ਪਾਉਂਦੇ, ਜਿਸ ਦੇ ਨਾਲ ਸਾਡੀ ਧਨ ਸੰਬੰਧੀ ਵੀ ਜਿੰਨੀਆਂ ਮੁਸ਼ਕਿਲਾਂ ਹੁੰਦੀਆਂ ਹਨ, ਸਾਰੀਆਂ ਦੂਰ ਹੋ ਜਾਣਗੀਆਂ।
ਜੇਕਰ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੀਰਾ ਜਿਵੇਂ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ, ਉਸੇ ਹੀ ਤਰ੍ਹਾਂ ਜੇਕਰ ਅਸੀਂ ਇਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ, ਇਹ ਸਾਡੀਆਂ ਬੜੀਆਂ ਮੁਸ਼ਕਿਲਾਂ ਦਾ ਹੱਲ ਕਰ ਦੇਵੇਗਾ।
ਜੇਕਰ ਜੋਤਿਸ਼ ਸ਼ਾਸਤਰ ਦੇ ਅਨੁਸਾਰ ਜੀਰਾ ਜਿਵੇਂ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ, ਉਸੇ ਹੀ ਤਰ੍ਹਾਂ ਜੇਕਰ ਅਸੀਂ ਇਹਦਾ ਸਹੀ ਤਰੀਕੇ ਨਾਲ ਇਸਤੇਮਾਲ ਕਰਦੇ ਹਾਂ, ਇਹ ਸਾਡੀਆਂ ਬੜੀਆਂ ਮੁਸ਼ਕਿਲਾਂ ਦਾ ਹੱਲ ਕਰ ਦੇਵੇਗਾ।
ਇਸ ਦਾ ਉਪਾਅ ਕਰਨਾ ਕਿਵੇਂ ਹੈ, ਕਿਸ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ।
ਇਸ ਦਾ ਉਪਾਅ ਕਰਨਾ ਕਿਵੇਂ ਹੈ, ਕਿਸ ਸਮੇਂ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ।
ਸਾਧ ਸੰਗਤ ਜੀ, ਜੀਰੇ ਦਾ ਉਪਾਅ ਕਰਨ ਦੇ ਲਈ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਵੇਗੀ, ਨਾਲ ਹੀ ਸਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ।
ਸਾਧ ਸੰਗਤ ਜੀ, ਜੀਰੇ ਦਾ ਉਪਾਅ ਕਰਨ ਦੇ ਲਈ ਸਾਡੇ ਘਰ ਵਿੱਚ ਸੁੱਖ ਸਮਰਿੱਧੀ ਆਉਣੀ ਸ਼ੁਰੂ ਹੋ ਜਾਵੇਗੀ, ਨਾਲ ਹੀ ਸਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਸੁਧਾਰ ਹੋ ਜਾਵੇਗਾ।
ਦੂਜੇ ਪਾਸੇ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ।
ਦੂਜੇ ਪਾਸੇ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਣਾ ਸ਼ੁਰੂ ਕਰ ਦੇਵੇਗੀ।
ਜਿਸ ਵੀ ਕੰਮ ਨੂੰ ਤੁਸੀਂ ਨਵੇਂ ਸਿਰੇ ਤੋਂ ਸ਼ੁਰੂ ਕਰੋਗੇ, ਉਸੇ ਕੰਮ ਵਿੱਚ ਸਫਲਤਾ ਮਿਲ ਜਾਵੇਗੀ।
ਜਿਸ ਵੀ ਕੰਮ ਨੂੰ ਤੁਸੀਂ ਨਵੇਂ ਸਿਰੇ ਤੋਂ ਸ਼ੁਰੂ ਕਰੋਗੇ, ਉਸੇ ਕੰਮ ਵਿੱਚ ਸਫਲਤਾ ਮਿਲ ਜਾਵੇਗੀ।
ਹਰ ਇੱਕ ਕੰਮ ਵਿੱਚ ਤੁਹਾਨੂੰ ਕਾਮਯਾਬੀ ਮਿਲਣੀ ਸ਼ੁਰੂ ਹੋ ਜਾਵੇਗੀ।
ਹਰ ਇੱਕ ਕੰਮ ਵਿੱਚ ਤੁਹਾਨੂੰ ਕਾਮਯਾਬੀ ਮਿਲਣੀ ਸ਼ੁਰੂ ਹੋ ਜਾਵੇਗੀ।
ਕਈ ਭੈਣ ਭਰਾਵਾਂ ਦੀ ਕੁੰਡਲੀ ਵਿੱਚ ਰਾਹੂ ਦੋਸ਼, ਮੰਗਲ ਦੋਸ਼ ਜਾਂ ਫਿਰ ਸ਼ਨੀ ਦੋਸ਼ ਲੱਗੇ ਹੁੰਦੇ ਹਨ, ਜਿਸ ਕਾਰਨ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦੇ ਕੰਮਾਂ ਦੇ ਵਿੱਚ ਫਿਰ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੋ ਜਾਂਦੀਆਂ ਹਨ, ਜਿਨ੍ਹਾਂ ਦੀ ਵਜ੍ਹਾ ਨਾਲ ਮਨੁੱਖ ਬੜਾ ਜ਼ਿਆਦਾ ਟੁੱਟ ਜਾਂਦਾ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਧਨ ਆਉਣਾ ਕਈ ਵਾਰ ਬੰਦ ਹੀ ਹੋ ਜਾਂਦਾ ਹੈ।
ਕਈ ਭੈਣ ਭਰਾਵਾਂ ਦੀ ਕੁੰਡਲੀ ਵਿੱਚ ਰਾਹੂ ਦੋਸ਼, ਮੰਗਲ ਦੋਸ਼ ਜਾਂ ਫਿਰ ਸ਼ਨੀ ਦੋਸ਼ ਲੱਗੇ ਹੁੰਦੇ ਹਨ, ਜਿਸ ਕਾਰਨ ਜਿਨ੍ਹਾਂ ਨੂੰ ਆਪਣੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹਨਾਂ ਦੇ ਕੰਮਾਂ ਦੇ ਵਿੱਚ ਫਿਰ ਬਹੁਤ ਸਾਰੀਆਂ ਸਮੱਸਿਆਵਾਂ ਖੜ੍ਹੀਆਂ ਹੋ ਜਾਂਦੀਆਂ ਹਨ, ਜਿਨ੍ਹਾਂ ਦੀ ਵਜ੍ਹਾ ਨਾਲ ਮਨੁੱਖ ਬੜਾ ਜ਼ਿਆਦਾ ਟੁੱਟ ਜਾਂਦਾ ਹੈ, ਜਿਸ ਨਾਲ ਤੁਹਾਡੇ ਘਰ ਵਿੱਚ ਧਨ ਆਉਣਾ ਕਈ ਵਾਰ ਬੰਦ ਹੀ ਹੋ ਜਾਂਦਾ ਤੁਹਾਡੇ ਘਰ ਵਿੱਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ ਜਿਸ ਦਾ ਤੁਸੀਂ ਇਲਾਜ ਕਰਵਾ ਕੇ ਥੱਕ ਚੁੱਕੇ ਹੁੰਦੇ ਹੋ, ਪਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਦਵਾਈ ਅਸਰ ਨਹੀਂ ਕਰਦੀ।
ਤੁਹਾਡੇ ਘਰ ਵਿੱਚ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਜਾਂਦੀ ਹੈ ਜਿਸ ਦਾ ਤੁਸੀਂ ਇਲਾਜ ਕਰਵਾ ਕੇ ਥੱਕ ਚੁੱਕੇ ਹੁੰਦੇ ਹੋ, ਪਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਦਵਾਈ ਅਸਰ ਨਹੀਂ ਕਰਦੀ। ਤੁਸੀਂ ਕੋਸ਼ਿਸ਼ ਤਾਂ ਬੜੀ ਕਰਦੇ ਹੋ, ਪਰ ਤੁਹਾਨੂੰ ਕਿਸੇ ਵੀ ਤਰ੍ਹਾਂ ਕੋਈ ਲਾਭ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ।
ਤੁਸੀਂ ਕੋਸ਼ਿਸ਼ ਤਾਂ ਬੜੀ ਕਰਦੇ ਹੋ, ਪਰ ਤੁਹਾਨੂੰ ਕਿਸੇ ਵੀ ਤਰ੍ਹਾਂ ਕੋਈ ਲਾਭ ਨਹੀਂ ਹੁੰਦਾ, ਕੋਈ ਫਾਇਦਾ ਨਹੀਂ ਹੁੰਦਾ।
ਜਿਵੇਂ ਕਈ ਭੈਣ ਭਰਾ ਆਖ ਦਿੰਦੇ ਹਨ, ਅਸੀਂ ਬੜਾ ਜ਼ਿਆਦਾ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਤਾਂ ਸਾਡੇ ਘਰ ਵਿੱਚ ਬਿਲਕੁਲ ਹੀ ਨਹੀਂ ਖੜਦਾ।
ਜਿਵੇਂ ਕਈ ਭੈਣ ਭਰਾ ਆਖ ਦਿੰਦੇ ਹਨ, ਅਸੀਂ ਬੜਾ ਜ਼ਿਆਦਾ ਮਿਹਨਤ ਕਰਦੇ ਹਾਂ, ਮਿਹਨਤ ਕਰਨ ਦੇ ਬਾਵਜੂਦ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਤਾਂ ਸਾਡੇ ਘਰ ਵਿੱਚ ਬਿਲਕੁਲ ਹੀ ਨਹੀਂ ਖੜਦਾ।
ਇਸ ਤਰ੍ਹਾਂ ਅਸੀਂ ਤੁਹਾਨੂੰ ਜੀਰੇ ਦੇ ਪੰਜ ਦਾਣਿਆਂ ਦਾ ਉਪਾਅ ਦੱਸਾਂਗੇ।
ਇਸ ਤਰ੍ਹਾਂ ਅਸੀਂ ਤੁਹਾਨੂੰ ਜੀਰੇ ਦੇ ਪੰਜ ਦਾਣਿਆਂ ਦਾ ਉਪਾਅ ਦੱਸਾਂਗੇ।
ਜੇਕਰ ਇਸ ਨੂੰ ਸਹੀ ਤਰੀਕੇ ਨਾਲ ਸ਼ਰਧਾ ਵਿਸ਼ਵਾਸ ਨਾਲ ਕਰਦੇ ਹੋ, ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਜ਼ਰੂਰ ਫਾਇਦਾ ਮਿਲੇਗਾ।
ਜੇਕਰ ਇਸ ਨੂੰ ਸਹੀ ਤਰੀਕੇ ਨਾਲ ਸ਼ਰਧਾ ਵਿਸ਼ਵਾਸ ਨਾਲ ਕਰਦੇ ਹੋ, ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਜ਼ਰੂਰ ਫਾਇਦਾ ਮਿਲੇਗਾ।
ਜੀਰਾ ਸਾਡੀ ਰਸੋਈ ਵਿੱਚ ਵਰਤਿਆ ਜਾਣ ਵਾਲਾ ਇੱਕ ਮਸਾਲਾ ਹੈ, ਜੋ ਕਿ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ ਤੇ ਪਚਣ ਵਾਲਾ ਬਣਾਉਂਦਾ ਹੈ।
ਜੀਰਾ ਸਾਡੀ ਰਸੋਈ ਵਿੱਚ ਵਰਤਿਆ ਜਾਣ ਵਾਲਾ ਇੱਕ ਮਸਾਲਾ ਹੈ, ਜੋ ਕਿ ਸਾਡੇ ਖਾਣੇ ਨੂੰ ਸਵਾਦਿਸ਼ਟ ਬਣਾਉਂਦਾ ਹੈ ਤੇ ਪਚਣ ਵਾਲਾ ਬਣਾਉਂਦਾ ਹੈ।
ਆਮ ਘਰਾਂ ਵਿੱਚ ਮਿਲ ਜਾਵੇਗਾ।
ਆਮ ਘਰਾਂ ਵਿੱਚ ਮਿਲ ਜਾਵੇਗਾ।
ਜੇਕਰ ਤੁਹਾਡੇ ਘਰ ਵਿੱਚ ਨਹੀਂ ਤਾਂ ਨੇੜੇ ਦੇ ਸਟੋਰ ਤੋਂ ਤੁਸੀਂ ਲਿਆ ਸਕਦੇ ਹੋ, ਆਪਣੇ ਘਰ ਵਿੱਚ ਲਿਆ ਕੇ ਰੱਖ ਸਕਦੇ ਹੋ।
ਜੇਕਰ ਤੁਹਾਡੇ ਘਰ ਵਿੱਚ ਨਹੀਂ ਤਾਂ ਨੇੜੇ ਦੇ ਸਟੋਰ ਤੋਂ ਤੁਸੀਂ ਲਿਆ ਸਕਦੇ ਹੋ। ਆਪਣੇ ਘਰ ਵਿੱਚ ਲਿਆ ਕੇ ਰੱਖ ਸਕਦੇ ਹੋ।
ਇਸੇ ਤਰ੍ਹਾਂ ਸਾਧ ਸੰਗਤ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਕਿਹਾ ਜਾਂਦਾ ਹੈ, ਜੇਕਰ ਕੋਈ ਵੀ ਮਨੁੱਖ ਮਾਤਾ ਲਕਸ਼ਮੀ ਦਾ ਵਰਦਾਨ ਚਾਹੁੰਦਾ ਹੈ, ਭਾਵ ਵਿੱਚ ਘਰ ਵਿੱਚ ਪੈਸੇ ਦੀ ਬਰਕਤ ਚਾਹੁੰਦਾ ਹੈ, ਜੀਰੇ ਨੂੰ ਸਹੀ ਤਰੀਕੇ ਨਾਲ ਉਪਾਅ ਕਰ ਲਵੇ, ਉਸ ਦੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ।
ਇਸੇ ਤਰ੍ਹਾਂ ਸਾਧ ਸੰਗਤ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਕਿਹਾ ਜਾਂਦਾ ਹੈ, ਜੇਕਰ ਕੋਈ ਵੀ ਮਨੁੱਖ ਮਾਤਾ ਲਕਸ਼ਮੀ ਦਾ ਵਰਦਾਨ ਚਾਹੁੰਦਾ ਹੈ, ਭਾਵ ਘਰ ਵਿੱਚ ਪੈਸੇ ਦੀ ਬਰਕਤ ਚਾਹੁੰਦਾ ਹੈ, ਜੀਰੇ ਨੂੰ ਸਹੀ ਤਰੀਕੇ ਨਾਲ ਉਪਾਅ ਕਰ ਲਵੇ, ਕਿਸਮਤ ਸੋਨੇ ਵਾਂਗ ਚਮਕ ਜਾਵੇਗੀ।
ਕਦੇ ਵੀ ਤੁਹਾਡੇ ਘਰ 'ਚ ਧਨ ਦੀ ਕਮੀ ਨਹੀਂ ਆਵੇਗੀ, ਤੁਹਾਡੇ ਤੇ ਕਿਰਪਾ ਬਣ ਜਾਵੇਗੀ।
ਕਦੇ ਵੀ ਤੁਹਾਡੇ ਘਰ 'ਚ ਧਨ ਦੀ ਕਮੀ ਨਹੀਂ ਆਵੇਗੀ, ਤੁਹਾਡੇ ਤੇ ਕਿਰਪਾ ਬਣ ਜਾਵੇਗੀ।
ਕਈ ਭੈਣ ਭਰਾਵਾਂ ਦੇ ਸਿਰ ਤੇ ਬੜਾ ਕਰਜ਼ਾ ਹੁੰਦਾ ਹੈ, ਬੜੇ ਜ਼ਿਆਦਾ ਕਰਜ਼ੇ ਤੋਂ ਪਰੇਸ਼ਾਨ ਹਨ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ।
ਕਈ ਭੈਣ ਭਰਾਵਾਂ ਦੇ ਸਿਰ ਤੇ ਬੜਾ ਕਰਜ਼ਾ ਹੁੰਦਾ ਹੈ, ਬੜੇ ਜ਼ਿਆਦਾ ਕਰਜ਼ੇ ਤੋਂ ਪਰੇਸ਼ਾਨ ਹਨ, ਉਹਨਾਂ ਦੀ ਰਾਤਾਂ ਦੀ ਨੀਂਦ ਉੱਡ ਚੁੱਕੀ ਹੈ।
ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਕੀ ਕਰੀਏ।
ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਕੀ ਕਰੀਏ।
ਪਹਿਲਾਂ ਇਹੀ ਉਪਾਅ ਤੁਸੀਂ ਕਰ ਸਕਦੇ ਹੋ।
ਪਹਿਲਾਂ ਇਹੀ ਉਪਾਅ ਤੁਸੀਂ ਕਰ ਸਕਦੇ ਹੋ।
ਸ਼ੁੱਕਰਵਾਰ ਦੇ ਦਿਨ ਤੇ ਜਾਂ ਫਿਰ ਪੂਰਨਮਾਸ਼ੀ ਵਾਲੇ ਦਿਨ ਮਾਤਾ ਲਕਸ਼ਮੀ ਦਾ ਦਿਨ ਇਸ ਨੂੰ ਮੰਨਿਆ ਜਾਂਦਾ ਹੈ।
ਸ਼ੁੱਕਰਵਾਰ ਦੇ ਦਿਨ ਤੇ ਜਾਂ ਫਿਰ ਪੂਰਨਮਾਸ਼ੀ ਵਾਲੇ ਦਿਨ ਮਾਤਾ ਲਕਸ਼ਮੀ ਦਾ ਦਿਨ ਇਸ ਨੂੰ ਮੰਨਿਆ ਜਾਂਦਾ ਹੈ।
ਉਸ ਦਿਨ ਤੁਸੀਂ ਇਹ ਉਪਾਅ ਕਰ ਲੈਣਾ ਹੈ, ਤੁਹਾਨੂੰ ਬਹੁਤ ਫਾਇਦਾ ਮਿਲੇਗਾ।
ਉਸ ਦਿਨ ਤੁਸੀਂ ਇਹ ਉਪਾਅ ਕਰ ਲੈਣਾ ਹੈ, ਤੁਹਾਨੂੰ ਬਹੁਤ ਫਾਇਦਾ ਮਿਲੇਗਾ।
ਤੁਹਾਡੇ ਤੇ ਚੜ੍ਹਿਆ ਹੋਇਆ ਕਰਜ਼ਾ ਉਤਰ ਜਾਵੇਗਾ।
ਤੁਹਾਡੇ ਤੇ ਚੜ੍ਹਿਆ ਹੋਇਆ ਕਰਜ਼ਾ ਉਤਰ ਜਾਵੇਗਾ।
ਮਨੁੱਖ ਬਿਲਕੁਲ ਹੀ ਸੁਚਮਤਾ ਦੇ ਨਾਲ ਹੀ ਇਹ ਉਪਾਅ ਕਰ ਸਕਦਾ ਹੈ।
ਮਨੁੱਖ ਬਿਲਕੁਲ ਹੀ ਸੁਚਮਤਾ ਦੇ ਨਾਲ ਹੀ ਇਹ ਉਪਾਅ ਕਰ ਸਕਦਾ ਹੈ।
ਸ਼ਰਾਬ ਮੀਟ ਤੋਂ ਦੂਰ ਰਹਿਣਾ ਹੋਵੇਗਾ।
ਸ਼ਰਾਬ ਮੀਟ ਤੋਂ ਦੂਰ ਰਹਿਣਾ ਹੋਵੇਗਾ।
ਇਸ ਨੂੰ ਕਰਨ ਦੇ ਲਈ ਫਿਰ ਹੀ ਤੁਹਾਨੂੰ ਫਾਇਦਾ ਹੋਵੇਗਾ।
ਇਸ ਨੂੰ ਕਰਨ ਦੇ ਲਈ ਫਿਰ ਹੀ ਤੁਹਾਨੂੰ ਫਾਇਦਾ ਹੋਵੇਗਾ।
ਤੁਸੀਂ ਸਵੇਰ ਦੇ ਸਮੇਂ ਉੱਠਣਾ ਹੈ, ਇਸ਼ਨਾਨ ਕਰਕੇ ਰੈੱਡ ਕਲਰ ਦੇ ਕੱਪੜੇ ਪਾਓ, ਕਿਉਂਕਿ ਇਹ ਕੱਪੜੇ ਪੂਜਾ ਵਿੱਚ ਪਾਉਣੇ ਸ਼ੁਭ ਮੰਨੇ ਜਾਂਦੇ ਹਨ।
ਤੁਸੀਂ ਸਵੇਰ ਦੇ ਸਮੇਂ ਉੱਠਣਾ ਹੈ, ਇਸ਼ਨਾਨ ਕਰਕੇ ਰੈੱਡ ਕਲਰ ਦੇ ਕੱਪੜੇ ਪਾਓ, ਕਿਉਂਕਿ ਇਹ ਕੱਪੜੇ ਪੂਜਾ ਵਿੱਚ ਪਾਉਣੇ ਸ਼ੁਭ ਮੰਨੇ ਜਾਂਦੇ ਹਨ।
ਥੋੜ੍ਹਾ ਜਿਹਾ ਲਾਲ ਕੱਪੜਾ ਲੈਣਾ ਹੈ, ਇੱਕ ਮੁੱਠ ਜੀਰੇ ਦੀ ਲੈਣੀ ਹੈ।
ਥੋੜ੍ਹਾ ਜਿਹਾ ਲਾਲ ਕੱਪੜਾ ਲੈਣਾ ਹੈ, ਇੱਕ ਮੁੱਠ ਜੀਰੇ ਦੀ ਲੈਣੀ ਹੈ।
ਉਸ ਦੇ ਉੱਪਰ ਤੁਸੀਂ ਇੱਕ ਰੁਪਏ ਦਾ ਸਿੱਕਾ ਰੱਖਣਾ ਹੈ।
ਉਸ ਦੇ ਉੱਪਰ ਤੁਸੀਂ ਇੱਕ ਰੁਪਏ ਦਾ ਸਿੱਕਾ ਰੱਖਣਾ ਹੈ।
ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ।
ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਬੰਨ੍ਹ ਲੈਣਾ ਹੈ।
ਇਸ ਨੂੰ ਲੈ ਕੇ ਤੁਸੀਂ ਕਿਸੇ ਵੀ ਮੰਦਰ ਜਾਂ ਗੁਰਦੁਆਰੇ ਵਿੱਚ ਜਾ ਸਕਦੇ ਹੋ।
ਇਸ ਨੂੰ ਲੈ ਕੇ ਤੁਸੀਂ ਕਿਸੇ ਵੀ ਮੰਦਰ ਜਾਂ ਗੁਰਦੁਆਰੇ ਵਿੱਚ ਜਾ ਸਕਦੇ ਹੋ।
ਜੋ ਤੁਸੀਂ ਇਹ ਪੋਟਲੀ ਬੰਨੀ ਹੋਈ ਹੈ, ਤੁਸੀਂ ਇਸ ਦਾ ਦਾਨ ਕਰਕੇ ਆਉਣਾ ਹੈ।
ਜੋ ਤੁਸੀਂ ਇਹ ਪੋਟਲੀ ਬੰਨੀ ਹੋਈ ਹੈ, ਤੁਸੀਂ ਇਸ ਦਾ ਦਾਨ ਕਰਕੇ ਆਉਣਾ ਹੈ।
ਜੇਕਰ ਇੱਕ ਰੁਪਏ ਤੋਂ ਜ਼ਿਆਦਾ ਵੀ ਤੁਸੀਂ ਇਸ ਦਾ ਦਾਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਜੇਕਰ ਇੱਕ ਰੁਪਏ ਤੋਂ ਜ਼ਿਆਦਾ ਵੀ ਤੁਸੀਂ ਇਸ ਦਾ ਦਾਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ।
ਜੇਕਰ ਤੁਹਾਡੇ ਤੇ ਕੋਈ ਕਰਜ਼ਾ ਚੜ੍ਹਿਆ ਹੋਵੇਗਾ, ਉਤਰ ਜਾਵੇਗਾ।
ਜੇਕਰ ਤੁਹਾਡੇ ਤੇ ਕੋਈ ਕਰਜ਼ਾ ਚੜ੍ਹਿਆ ਹੋਵੇਗਾ, ਉਤਰ ਜਾਵੇਗਾ।
ਸਾਧ ਸੰਗਤ ਜੀ, ਬਰਕਤ ਦੇ ਲਈ ਜਦੋਂ ਤੁਹਾਡੇ ਘਰ ਵਿੱਚ ਥੋੜ੍ਹੀ ਆਮਦਨ ਆਉਣੀ ਸ਼ੁਰੂ ਹੋ ਜਾਵੇਗੀ, ਜੋ ਰਿਸ਼ਤੇਦਾਰ ਸਾਕ ਸੰਬੰਧੀ ਹਨ, ਨਜ਼ਰ ਲਾਉਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ, ਨਜ਼ਰ ਦੋਸ਼ ਬਣ ਗਿਆ ਹੈ, ਤਾਂ ਤੁਸੀਂ ਹਰੇ ਭਰੇ ਦਰਖਤ ਨੂੰ ਵੀ, ਕਿਉਂਕਿ ਨਜ਼ਰ ਆਖਦੇ ਹਨ ਸੁਕਾ ਕੇ ਰੱਖ ਦਿੰਦੀ ਹੈ, ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਤੁਹਾਡੇ ਕਾਰੋਬਾਰ ਵਿੱਚ ਤਰੱਕੀ ਨਹੀਂ ਹੁੰਦੀ।
ਸਾਧ ਸੰਗਤ ਜੀ, ਬਰਕਤ ਦੇ ਲਈ ਜਦੋਂ ਤੁਹਾਡੇ ਘਰ ਵਿੱਚ ਥੋੜ੍ਹੀ ਆਮਦਨ ਸ਼ੁਰੂ ਹੋ ਜਾਵੇਗੀ, ਜੋ ਰਿਸ਼ਤੇਦਾਰ ਸਾਕ ਸੰਬੰਧੀ ਹਨ, ਨਜ਼ਰ ਲਾਉਣੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੈ, ਨਜ਼ਰ ਦੋਸ਼ ਬਣ ਗਿਆ ਹੈ, ਤਾਂ ਤੁਸੀਂ ਹਰੇ ਭਰੇ ਦਰਖਤ ਨੂੰ ਵੀ, ਨਜ਼ਰ ਆਖਦੇ ਹਨ ਸੁਕਾ ਕੇ ਰੱਖ ਦਿੰਦੀ ਹੈ, ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ, ਤੁਹਾਡੇ ਕਾਰੋਬਾਰ ਵਿੱਚ ਤਰੱਕੀ ਨਹੀਂ ਹੁੰਦੀ।
ਤੁਸੀਂ ਆਪਣੇ ਘਰ ਦੀ ਬਰਕਤ ਚਾਹੁੰਦੇ ਹੋ, ਕਾਰੋਬਾਰ ਦੀ ਤਰੱਕੀ ਚਾਹੁੰਦੇ ਹੋ, ਤਾਂ ਤੁਸੀਂ ਸੂਰਜ ਡੁੱਬਣ ਤੋਂ ਬਾਅਦ ਹੀ ਇਹ ਉਪਾਅ ਕਰ ਸਕਦੇ ਹੋ।
ਤੁਸੀਂ ਆਪਣੇ ਘਰ ਦੀ ਬਰਕਤ ਚਾਹੁੰਦੇ ਹੋ, ਕਾਰੋਬਾਰ ਦੀ ਤਰੱਕੀ ਚਾਹੁੰਦੇ ਹੋ, ਤਾਂ ਤੁਸੀਂ ਸੂਰਜ ਡੁੱਬਣ ਤੋਂ ਬਾਅਦ ਹੀ ਇਹ ਉਪਾਅ ਕਰ ਸਕਦੇ ਪੂਰਨਮਾਸ਼ੀ ਦੇ ਦਿਨ ਘਰ ਵਿੱਚ ਜਿੰਨੀ ਵੀ ਮਾੜੀ ਊਰਜਾ ਹੋਵੇਗੀ ਦੂਰ ਹੋ ਜਾਵੇਗੀ, ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋ ਜਾਵੇਗਾ।
ਪੂਰਨਮਾਸ਼ੀ ਦੇ ਦਿਨ ਘਰ ਵਿੱਚ ਜਿੰਨੀ ਵੀ ਮਾੜੀ ਊਰਜਾ ਹੋਵੇਗੀ ਦੂਰ ਹੋ ਜਾਵੇਗੀ, ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਮਿੱਟੀ ਦਾ ਦੀਵਾ ਲੈਣਾ ਹੈ।
ਇਸ ਉਪਾਅ ਨੂੰ ਕਰਨ ਦੇ ਲਈ ਮਿੱਟੀ ਦਾ ਦੀਵਾ ਲੈਣਾ ਹੈ।
ਉਸ ਵਿੱਚ ਪੰਜ ਦਾਣੇ ਜੀਰੇ ਦੇ ਰੱਖਣੇ ਹਨ, ਤਿੰਨ ਲੌਂਗ ਰੱਖਣੇ ਹਨ।
ਉਸ ਵਿੱਚ ਪੰਜ ਦਾਣੇ ਜੀਰੇ ਦੇ ਰੱਖਣੇ ਹਨ, ਤਿੰਨ ਲੌਂਗ ਰੱਖਣੇ ਹਨ।
ਉਸ ਤੋਂ ਬਾਅਦ ਦੀਵੇ ਨੂੰ ਜਲਾ ਦੇਣਾ ਹੈ।
ਉਸ ਤੋਂ ਬਾਅਦ ਦੀਵੇ ਨੂੰ ਜਲਾ ਦੇਣਾ ਹੈ।
ਦੀਵੇ ਵਿੱਚ ਤੁਸੀਂ ਦੇਸੀ ਘਿਓ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਪਾ ਸਕਦੇ ਹੋ।
ਦੀਵੇ ਵਿੱਚ ਤੁਸੀਂ ਦੇਸੀ ਘਿਓ ਪਾ ਸਕਦੇ ਹੋ, ਸਰ੍ਹੋਂ ਦਾ ਤੇਲ ਪਾ ਸਕਦੇ ਹੋ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ।
ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਜਾਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।